ਹੱਥ ਦਾ ਜਿੱਦਾਂ ਉਹਨਾਂ ਨੇ ਮੈਨੂੰ ਪਾਣੀ 'ਚ ਸੱਟਿਆ ਵਾ ਥੋੜੀ ਦਰ ਬਾਅਦ ਹੱਥ ਖੁੱਲ ਗਏ ਸੀਗੇ ਜੇ ਪਾਣੀ ਨਾਲ ਪੋਲੇ ਹੋ ਜਾਂਦੇ ਉਸ ਤਰ੍ਹਾਂ ਉਹ ਚੁੰਨੀ ਖੁੱਲ ਗਈ ਐ ਇੰਨੀ ਟਾਈਟ ਵੀ ਨਹੀਂ ਬੰਨੀ ਸੀ ਉਹ ਖੁੱਲ ਗਈ ਸੀ ਉਸ ਤੋਂ ਬਾਅਦ ਮੈਂ ਜਕਦਮ ਪਾਣੀ ਦੇ ਅੰਦਰ ਚਲ ਚਲੀ ਗਈ ਆ ਉਸ ਤੋਂ ਬਾਅਦ ਮੈਂ ਸਾਹ ਛੱਡੇ ਮੈਂ ਉੱਪਰ ਆਈ ਆ ਜਦੋਂ ਮੈਂ ਉੱਪਰ ਆਈ ਆ ਮੈਂ ਸਾਹ ਛੱਡਤਾ ਮੈਨੂੰ ਕੁਝ ਸਮਝ ਨਹੀਂ ਸਿਆ ਰ ਮੈਂ ਕੀ ਕਰਾਂ ਫਿਰ ਜਕਦਮ ਪਾਣੀ ਦਾ ਇੰਨਾ ਤੇਜ਼ ਆ ਰਿਹਾ ਸੀ ਹਵਾ ਕਿ ਮੇਰਾ ਨਾਲ ਬੋਡੀ ਘੁੰਮ ਗਈ ਜਦੋਂ ਘੁੰਮਿਆ ਜਕਦਮ ਜਾ ਕੇ ਕੋਈ ਸਰੀਆ ਸੀਗਾ ਉਹਦੇ ਨਾਲ ਮੇਰਾ ਸਿਰ ਵੱਜਾ ਜਾ ਕੇ ਮੋਤੇ ਹੱਥ ਪਾਇਆ ਅੱਧਾ ਡੇਢ ਘੰਟਾ ਕੋਸ਼ਿਸ਼ ਕਰਨ ਤੋਂ ਬਾਅਦ ਮੈਂ ਉੱਪਰ ਚੜੀ ਆ ਉਦੋਂ ਹੱਥ ਖੁੱਲ ਗਏ ਸੀ ਹਾਂਜੀ ਉਦੋਂ ਹੱਥ ਖੁੱਲ ਗਏ ਸੀ ਪੈਰ ਨਹੀਂ ਸੀ ਬੰਨਨੇ ਕਲੇ ਹੱਥ ਬੰਨਨੇ ਸੀ ਅੱਛਾ ਜੀ ਤੇ ਉਸ ਤੋਂ ਬਾਅਦ ਮੈਂ ਉੱਪਰ ਆਈ ਆ ਮੈਂ ਦਾ ਡੇਢ ਘੰਟਾ ਮੈਂ ਉੱਥੇ ਮਤਲਬ ਖਿਜਦੀ ਰਹੀਆਂ ਨਹੀਂ ਚੜਿਆ ਗਿਆ ਬਹੁਤ ਡਰ ਵੀ ਲੱਗ ਰਿਹਾ ਸੀਗਾ ਪਾਣੀ ਦੀ ਆਵਾਜ਼ ਆ ਰਹੀ ਸੀ ਕੋਈ ਕੋਲ ਨਹੀਂ ਸੀ ਬਹੁਤ ਸੰਨਾ ਸੰਹਾਟਾ ਸੀਗਾ ਕੁਝ ਸਮਝ ਨਹੀਂ ਸੀ ਆ ਰਿਹਾ ਫਿਰ ਜੱਕ ਦਾ ਮੁੱਪਰ ਰੱਬ ਦਾ ਨਾਮ ਲੈ ਕੇ ਚੜ ਗਏ ਆ ਉਸ ਤੋਂ ਬਾਅਦ ਮੈਂ ਤੁਰ ਹੀ ਆਈ ਆ ਬਜੀਤਪੁਰ ਤੱਕ ਮੈਂ ਤੁਰ ਕੇ ਆਈ ਆ ਉਸ ਤੋਂ ਅੱਗੇ ਦੋ ਲੜਕੇ ਸੀ ਤੇ ਇੱਕ ਉਹਨਾਂ ਨਾਲ ਲੇਡੀਜ਼ ਵੀ ਸੀਗੀ ਉਹਨਾਂ ਨੇ ਮੈਨੂੰ ਰਾਤ ਤੱਕ ਲਿਫਰ ਦਿੱਤੀ ਐ ਨਾਂਜਾਂ ਦਿਨ ਵਾਸਤੇ ਤਾਂ ਲਿਫਟ ਦਿੱਤੀ ਆ ਉਸ ਤੋਂ ਬਾਅਦ ਮੇਰਾ ਕੀ ਹੋਇਆ ਮੈਨੂੰ ਕੁਝ ਹੀ ਯਾਦ ਨਹੀਂ ਆ ਅੱਛਾ